ਕੌਡੀ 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 ਕੌਡੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਮੈਂ ਕਬੱਡੀ ਖਿਡਾਰੀ ਸੱਤੂ ਖਡੂਰ ਸਾਹਿਬ ਤੇ ਸਾਰੇ ਦਰਸ਼ਕਾਂ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਆ ਕਿ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਜੋ ਝੂਠਾ ਭੰਡੀ ਪ੍ਰਚਾਰ ਚੱਲ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਲੱਖਾ ਸਿਧਾਣਾ ਜੀ ਦਾ ਬੇਤੁਕਾ ਬਿਆਨ ਆ ਕਿ ਕਬੱਡੀ ਪਲੇਅਰ ਨਸ਼ਾ ਕਰਦੇ ਆ, ਤੇ ਮੈਂ ਵੀ ਕਬੱਡੀ ਖੇਡਦਾ ਰਿਹਾ ਤੇ ਮੈਂ ਇੱਕ ਨਸ਼ੇ ਵਾਲਾ ਟੀਕਾ ਲਾਇਆ ਤੇ ਮੇਰਾ ਦਿਲ ਕਰੇ ਕੰਧ ਪਾੜਦਾ। ਸੋ ਮੈਂ ਉਸ ਵੀਰ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਇਦਾਂ ਦਾ ਟੀਕਾ ਲਾਇਆ ਸੀ, ਤੁਸੀਂ ਖੇਡੇ ਕਿਉਂ ਨਾ ਕਬੱਡੀ? ਤੁਹਾਨੂੰ ਛੱਡਣੀ ਕਿਉਂ ਪਈ? ਤੁਸੀਂ ਕਿਤੇ ਬੈਸਟ ਕਿਉਂ ਨਾ ਨਿਕਲੇ? ਤੁਸੀਂ ਕਿਤੇ ਟੋਰਾਂਟੋ ਕੱਪ ਦੇ ਬੈਸਟ ਨਾ ਨਿਕਲੇ ਜਾਂ ਤੁਸੀਂ ਬਾਹਰ ਖੇਡਣ ਕਿਉਂ ਨਾ ਗਏ? ਜੇ ਵੀਰ ਮੇਰੇ ਇਦਾਂ ਦੇ ਟੀਕਿਆਂ ਨਾਲ ਕਬੱਡੀ ਖੇਡਣਾ ਖੇਡੀ ਜਾਂਦੀ ਹੁੰਦੀ, ਫਿਰ ਅੱਜ ਮਿਹਨਤ ਕਰਨ ਦੀ ਲੋੜ ਨਾ ਪੈਂਦੀ। ਕਬੱਡੀ ਪਲੇਅਰ ਬਣਨਾ ਬਹੁਤ ਹੀ ਔਖਾ, ਜਾਂ ਤਾਂ ਪਲੇਅਰ ਨੂੰ ਪਤਾ ਹੁੰਦਾ ਜਾਂ ਉਹਦੇ ਮਾਪਿਓ ਨੂੰ ਪਤਾ ਹੁੰਦਾ ਕਿ ਕਿੰਨੀ ਮਿਹਨਤ ਤੋਂ ਬਾਅਦ ਪਲੇਅਰ ਤਿਆਰ ਹੁੰਦਾ। ਸਵੇਰੇ ਸ਼ਾਮ ਮਿਹਨਤ ਕਰਨੀ, ਖੁਰਾਕ ਖਾਣੀ ਘਰ ਖਾ ਕੇ, ਫੇਰ ਗਰਾਊਂਡਾਂ ਦੇ ਵਿੱਚ ਮੁੱਟੀ ਮਿੱਟੀ ਪੁੱਟੀ ਜਾਂਦੀ ਆ, ਨਾ ਕਿ ਟੀਕੇ ਲਾ ਕੇ। ਜੇ ਟੀਕੇ ਲਾ ਕੇ ਮਿੱਟੀ ਪੁੱਟੀ ਜਾਂਦੀ ਹੁੰਦੀ, ਫਿਰ ਤੂੰ ਵੀ ਪੱਟ ਲੈਂਦਾ, ਫਿਰ ਤੂੰ ਵੀ ਅੱਜ ਤੇਰਾ ਵੀ ਨਾਂ ਕਬੱਡੀ 'ਚ ਹੁੰਦਾ। ਸੋ ਕਬੱਡੀ ਦੇ ਵਿੱਚ ਮੈਂ ਇਸ ਗੱਲ ਤੋਂ ਸਾਫ਼ ਇਨਕਾਰ ਕਰਦਾ ਕਿ ਕਬੱਡੀ ਪਲੇਅਰ ਜਿਹੜਾ ਪਲੇਅਰ ਆ, ਜਿਹੜੇ ਤੇਰੇ ਵਰਗੇ ਚਾਰ ਦਿਨ ਖੇਡੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਉਹ ਨਸ਼ਾ ਕਰਦੇ ਹੋਣਗੇ, ਪਰ ਜਿਹੜੇ ਪਲੇਅਰ ਆ ਉਹ ਕੋਈ ਨਸ਼ਾ ਨਹੀਂ ਕਰਦਾ। ਜੇ ਪਲੇਅਰ ਨਸ਼ਾ ਕਰਦੇ ਹੋਣ, ਮੈਨੂੰ ਅੱਜ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਨੂੰ ਤੇਰਾਂ ਚੌਦਾਂ ਸਾਲ ਹੋ ਗਏ। ਜੇ ਨਸ਼ੇ ਕਰਕੇ ਕਬੱਡੀ ਜਾਂ ਟੀਕੇ ਲਾ ਕੇ ਖੇਡਦੇ ਹੁੰਦੇ, ਚੌਦਾਂ ਸਾਲ ਇੰਟਰਨੈਸ਼ਨਲ ਲੈਵਲ ਤੇ ਨਹੀਂ ਸੀ ਖੇਡ ਸਕਦੇ। ਵੀਹ ਸਾਲ ਸਾਨੂੰ ਕਬੱਡੀ ਖੇਡਦਿਆਂ ਨੂੰ ਹੋ ਗਈ, ਮਿਹਨਤ ਕਰਦੇ ਨੇ ਹੋ ਗਈ, ਛੇ ਸੱਤ ਸਾਲ ਸਰੀਰ ਨੂੰ ਘਸਾਇਆ, ਮਿਹਨਤ ਕੀਤੀ, ਫਿਰ ਜਾ ਕੇ ਪਲੇਅਰ ਬਣੇ ਆ, ਨਾ ਕਿ ਟੀਕੇ ਲਾ ਕੇ। ਹੁਣ ਜਦੋਂ ਕਿਸੇ ਨੂੰ ਕੋਈ ਮੁੰਦਾ ਨਹੀਂ ਮਿਲਦਾ, ਉਹ ਚੱਕ ਕੇ ਕਬੱਡੀ ਵਾਲਿਆਂ ਨੂੰ ਫੜ ਲੈਂਦਾ ਵੀ ਹਾਂ ਇਹ ਨਸ਼ੇ ਕਰਦੇ ਆ। ਸਾਨੂੰ ਤੇਰੇ ਇਸ ਬੋਲਣ ਨਾਲ ਕੋਈ ਫਰਕ ਨਹੀਂ ਪੈਣਾ, ਕੋਈ ਪ੍ਰਭਾਵ ਨਹੀਂ ਪੈਣਾ, ਕਿਉਂਕਿ ਜਿਹੜੇ ਲੋਕ ਕਬੱਡੀ ਦੇਖਦੇ ਆ, ਕਰਾਉਂਦੇ ਆ ਜਾਂ ਕਬੱਡੀ ਨਾਲ ਜੁੜੇ ਆ, ਉਹ ਕਬੱਡੀ ਨੂੰ ਪਿਆਰ ਕਰਦੇ, ਉਹਨਾਂ ਨੂੰ ਪਤਾ ਕਿ ਕਬੱਡੀ ਇੱਕ ਸਾਡੀ ਮਾਂ ਖੇਡ, ਸਾਫ਼ ਸੁਥਰੀ ਖੇਡ ਆ, ਜੋ ਹਿੱਕ ਦੇ ਜ਼ੋਰ ਤੇ ਪੱਟਾਂ ਦੇ ਜ਼ੋਰ ਨਾਲ ਖੇਡੀ ਜਾਂਦੀ ਆ, ਨਾ ਕਿ ਟੀਕੇ ਲਾ ਕੇ ਖੇਡੀ ਜਾਂਦੀ ਆ। ਬਸ ਮੈਂ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਜੋ ਸਿਰਫ ਤੁਹਾਡੀਆਂ ਰੀਲਾਂ ਦੇਖਦੇ ਆ ਤੇ ਰੀਲਾਂ ਦੇਖ ਕੇ ਉਹ ਇਹ ਗੱਲ ਨਾ ਸੋਚਣ ਕਿ ਕਬੱਡੀ ਵਾਲੇ ਬੋਲਦੇ ਨਹੀਂ, ਸ਼ਾਇਦ ਨਸ਼ਾ ਕਰਦੇ ਹੋਣਗੇ ਤਾਂ ਨਹੀਂ ਬੋਲਦੇ। ਕਬੱਡੀ ਵਾਲੇ ਇਸ ਕਰਕੇ ਨਹੀਂ ਬੋਲਦੇ ਵੀ ਛੱਡੋ, ਕਿਉਂ ਟਾਈਮ ਵੇਸਟ ਕਰਨਾ, ਚਿੱਕੜ 'ਚ ਰੋੜਾ ਕਿਉਂ ਮਾਰਨਾ, ਕਿਉਂ ਮਾਰਨਾ, ਇਗਨੋਰ ਕਰ ਦਿੰਦੇ ਇਹਨਾਂ ਗੱਲਾਂ ਨੂੰ। ਆਪਣੀ ਮਿਹਨਤ ਕਰੋ, ਆਪਣੀ ਕਬੱਡੀ ਖੇਡੋ, ਨਾ ਕਿ ਟੀਕੇ ਲਾ ਕੇ ਖੇਡੀ ਜਾਣ ਵਾਲੀ ਗੇਮ ਹੁੰਦੀ ਤਾਂ ਫਿਰ ਤੁਸੀਂ ਖੇਡ ਲੈਂਦੇ। ਹੁਣ ਜੇ ਕਬੱਡੀ ਦੇ ਵਿੱਚ ਪਲੇਅਰ ਨਸ਼ਾ ਕਰਦੇ ਹੁੰਦੇ, ਫਿਰ ਵੀਹ ਵੀਹ ਪੱਚੀ ਪੱਚੀ ਸਾਲ ਕਬੱਡੀ ਨਾ ਖੇਡਦੇ। ਸਾਰੇ ਪਲੇਅਰ ਆ ਗਰੀਬ ਘਰਾਂ ਤੋਂ ਉੱਠੇ ਆ, ਜੇ ਉਹਨਾਂ ਨੇ ਮਿਹਨਤ ਕੀਤੀ ਆ, ਸਰੀਰ ਨੂੰ ਘਸਾਇਆ, ਫਿਰ ਅੱਜ ਉਹਨਾਂ ਦੇ ਕੋਲ ਸਾਰਾ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਤੇ ਨਸ਼ੇ ਕਰਨ ਵਾਲਿਆਂ ਨੂੰ ਪਰਮਾਤਮਾ ਕੁਝ ਨਹੀਂ ਦਿੰਦਾ। ਤੁਸੀਂ ਲੋਕ ਮਾਂ ਖੇਡ ਨੂੰ ਮਾਂ ਖੇਡ ਹੀ ਰਹਿਣ ਦਿਓ, ਇਹਨੂੰ ਸੋਸ਼ਲ ਮੀਡੀਆ ਤੇ ਨਾ ਲੈ ਕੇ ਆਓ। ਚੰਦ ਵਿਊਆਂ ਦੀ ਖਾਤਰ ਤੁਸੀਂ ਪਲੇਅਰਾਂ ਤੇ ਇਲਜ਼ਾਮ ਲਾ ਦਿੰਦੇ ਕਿ ਉਹ ਨਸ਼ੇ ਕਰਦੇ ਆ, ਪਲੇਅਰਾਂ ਦਾ ਕਸੂਰ ਆ। ਪਲੇਅਰ ਨਸ਼ੇ ਵੀਰ ਜੀ ਨਹੀਂ ਕਰਦੇ, ਨਹੀਂ ਕਰਦੇ। ਪਲੇਅਰ ਮਿਹਨਤ ਕਰਦੇ ਆ। ਹੁਣ ਜਿਹੜਾ ਬੰਦਾ ਸਵੇਰੇ ਤਿੰਨ ਘੰਟੇ ਮਿਹਨਤ ਕਰਦਾ, ਦੋ ਘੰਟੇ ਸ਼ਾਮ ਨੂੰ ਕਰਦਾ, ਜੇ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਆ ਤੇ ਤਿੰਨ ਸੌ ਸੱਠ ਦਿਨ ਅਸੀਂ ਮਿਹਨਤ ਕਰਦੇ ਆ।
ਨਾ ਕਿ ਵੀ ਹਾਂ ਤੁਰ ਫਿਰ ਲਿਆ ਜਾਂ ਟੀਕੇ ਲਾ ਲਏ, ਇੱਦਾਂ ਕਬੱਡੀਆਂ ਨਹੀਂ ਖੇਡੀਆਂ ਜਾਂਦੀਆਂ। ਕਬੱਡੀ ਖੇਡਣ ਲਈ ਮਿਹਨਤ ਕਰਨੀ ਪੈਂਦੀ ਆ, ਨਾ ਕਿ ਟੀਕੇ ਲੱਗਦੇ ਆ। ਸੋ ਐਵੇਂ ਕਬੱਡੀ ਵਾਲਿਆਂ ਦੇ ਖਿਲਾਫ ਇੱਦਾਂ ਦੀ ਬੋਲਬਾਣੀ ਨਾ ਵਰਤਿਆ ਕਰੋ। ਤੁਸੀਂ ਹੋਰ ਬਹੁਤ ਮੁੱਦੇ ਪੰਜਾਬ 'ਚ, ਤੁਸੀਂ ਨਸ਼ੇ ਦੇ ਖਿਲਾਫ ਬੋਲੋ, ਚਿੱਟੇ ਵਾਲਿਆਂ ਨੂੰ ਰੋਕੋ, ਨਿੱਤ ਚਿੱਟੇ ਨਾਲ ਮੌਤਾਂ ਹੁੰਦੀਆਂ, ਉਹਨਾਂ ਦੇ ਖਿਲਾਫ ਬੋਲੋ, ਕਬੱਡੀ ਵਾਲਿਆਂ ਦੇ ਖਿਲਾਫ ਨਾ ਬੋਲੋ। ਤੇਰੇ ਨਾਲੋਂ ਜ਼ਿਆਦਾ ਸਾਨੂੰ ਕਬੱਡੀ ਦਾ ਫਿਕਰ ਆ। ਸੋ ਅਸੀਂ ਕਬੱਡੀ ਬਹੁਤ ਵਧੀਆ ਤਰੀਕੇ ਨਾਲ ਸਾਂਭੀ ਹੋ ਰਹੀ ਹੈ, ਅਸੀਂ ਆਪ ਖੇਡ ਰਹੇ ਹਾਂ, ਕਰਵਾ ਰਹੇ ਹਾਂ, ਨਵੇਂ ਮੁੰਡਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਉਹ ਬੰਦਾ ਤਾਂ ਬੋਲੇ ਜਿਹਨੇ ਕਬੱਡੀ ਲਈ ਕੁਛ ਕੀਤਾ, ਜਿਹਨੇ ਕੀਤਾ ਹੀ ਕੁਛ ਨਹੀਂ ਉਹ ਕਬੱਡੀ ਨੂੰ ਕੀ ਰਾਇ ਦਊਗਾ। ਤੁਸੀਂ ਚਾਰ ਦਿਨ ਖੇਡ ਕੇ, ਕਬੱਡੀ ਸਾਰਾ ਪੰਜਾਬ ਖੇਡਿਆ, ਸਾਰਾ ਪੰਜਾਬ ਹੀ ਸਾਡੀ ਮਾਂ ਖੇਡ, ਜਿਹੜਾ ਪੰਜਾਬ 'ਚ ਜੰਮਿਆ ਉਹਨੇ ਕਬੱਡੀ ਖੇਡੀ ਆ, ਉਹਨੂੰ ਤੁਸੀਂ ਪਲੇਅਰ ਨਹੀਂ ਗਿਣ ਸਕਦੇ। ਪਲੇਅਰ ਉਸ ਨੂੰ ਗਿਣੋ ਜਿਹੜਾ ਕੋਈ ਦੋ ਚਾਰ ਸਾਲ ਇੰਟਰਨੈਸ਼ਨਲ ਲੈਵਲ ਤੇ ਖੇਡਿਆ, ਕਿਸੇ ਚੰਗੇ ਕੱਪ ਦਾ ਬੈਸਟ ਆ। ਹਾਂ, ਉਹਦੇ ਨਾਲ ਕੋਈ ਹੈਪਨ ਹੋ ਗਿਆ, ਕੋਈ ਸੱਟ ਪੇਟ ਲੱਗ ਗਈ, ਉਹ ਕਬੱਡੀ ਨਹੀਂ ਖੇਡਦਾ, ਉਹ ਪਲੇਅਰ ਆ। ਹੁਣ ਜਿਹਨੇ ਚਾਰ ਦਿਨ ਕੱਪੜੇ ਲਾਏ ਉਹ ਆਪਣੇ ਆਪ ਨੂੰ ਪਲੇਅਰ ਨਾ ਗਿਣੇ। ਤੁਹਾਡੀਆਂ ਇਹ ਵੀਡੀਓ ਨਾਲ ਕਿੰਨੇ ਨਵੇਂ ਬੱਚਿਆਂ ਦੇ ਮਨ 'ਚ ਇਹ ਗੱਲ ਜਾਊਗੀ ਵੀ ਹਾਂ ਭਾਈ ਇੱਦਾਂ ਦਾ ਕੋਈ ਇੱਕ ਟੀਕਾ ਹੁੰਦਾ ਜਿਹਨੂੰ ਲਾ ਕੇ ਤੇ ਕੰਧਾਂ ਪਾੜਨ ਨੂੰ ਦਿਲ ਕਰਦਾ। ਉਹ ਤਾਂ ਸੋਚਣਗੇ, ਅਸੀਂ ਤਾਂ ਮਚਿਓਰ ਹਾਂ, ਸਾਡਾ ਕੰਮ ਉਹਨਾਂ ਨੂੰ ਡੱਕਣਾ, ਇੱਦਾਂ ਦਾ ਕੁਛ ਨਹੀਂ ਹੁੰਦਾ। ਇੱਦਾਂ ਦੀਆਂ ਬਕਵਾਸ ਬਾਣੀਆਂ ਨੂੰ ਇਗਨੋਰ ਕਰੋ, ਮਿਹਨਤ ਕਰੋ। ਮਿਹਨਤ ਕਬੱਡੀ ਦੇ ਵਿੱਚ ਤਕੜਾ ਕਰਦੀ ਆ। ਜੇ ਇੱਕ ਪਲੇਅਰ ਹਜ਼ਾਰ ਡੰਡ ਮਾਰਦਾ, ਜਿਹੜਾ ਪੰਦਰਾਂ ਸੌ ਮਾਰਦਾ ਉਹਨੇ ਉਹਦੇ ਨਾਲੋਂ ਤਕੜਾ ਹੋਣਾ ਹੀ ਹੋਣਾ। ਨਸ਼ੇ ਕਰਕੇ ਕੋਈ ਕਿਸੇ ਤੋਂ ਤਕੜਾ ਨਹੀਂ ਹੋ ਜਾਂਦਾ ਟੀਕੇ ਲਾ ਕੇ। ਜੇ ਟੀਕੇ ਲਾ ਕੇ ਤਕੜਾ ਖੇਡਿਆ ਜਾਂਦਾ ਹੁੰਦਾ ਫਿਰ ਅੱਜ ਤੂੰ ਟੋਰਾਂਟੋ ਕੱਪ ਦਾ ਬੈਸਟ ਹੁੰਦਾ, ਜਾਂ ਤੂੰ ਪੰਜਾਬ ਦੇ ਕਿਸੇ ਵੱਡੀ ਕੱਪ- ਵੱਡੇ ਕਬੱਡੀ ਕੱਪਾਂ ਦਾ ਬੈਸਟ ਹੁੰਦਾ, ਤੂੰ ਟਰੈਕਟਰ ਗੱਡੀਆਂ ਜਿੱਤੀਆਂ ਹੁੰਦੀਆਂ, ਤੂੰ ਕਬੱਡੀ ਨਾ ਛੱਡਦਾ। ਸੋ ਜਦੋਂ ਤੁਹਾਨੂੰ ਬੋਲਣ ਲਈ ਕੋਈ ਮੁੱਦਾ ਨਹੀਂ ਲੱਭਦਾ, ਤੁਸੀਂ ਚੱਕ ਕੇ ਕਬੱਡੀ ਵਾਲਿਆਂ ਦੇ ਗਲ 'ਚ ਟਾਇਰ ਪਾ ਦਿੰਦੇ ਹੋ ਵੀ ਹਾਂ ਇਹ ਨਸ਼ੇ ਕਰਦੇ। ਸਾਡੇ ਵੀ ਪਰਿਵਾਰ ਨੇ, ਸਾਡੇ ਵੀ ਰਿਸ਼ਤੇਦਾਰ ਨੇ, ਜਦੋਂ ਇੱਦਾਂ ਦੀਆਂ ਗੱਲਾਂ ਸੁਣਦੇ ਸਾਰਿਆਂ ਨੂੰ ਦੁੱਖ ਲੱਗਦਾ ਵੀ ਸ਼ਾਇਦ ਖਨੀ ਕਬੱਡੀ 'ਚ ਨਸ਼ਾ। ਪਰ ਮੈਂ ਕਹਿੰਦਾ ਤੈਨੂੰ ਓਪਨ ਚੈਲੰਜ ਆ ਮੇਰਾ ਲੱਖੇ ਸਿਧਾਣੇ ਨੂੰ, ਜਿੱਥੇ ਮਰਜ਼ੀ ਸਾਲ 'ਚ ਬਾਰਾਂ ਮਹੀਨੇ ਜਦੋਂ ਮਰਜ਼ੀ, ਡਾਕਟਰ ਤੇਰੇ, ਜਗ੍ਹਾ ਤੇਰੀ, ਮੈਂ ਡਰੱਗ ਟੈਸਟ ਦੇਣ ਨੂੰ, ਡੋਪ ਟੈਸਟ ਦੇਣ ਨੂੰ ਤਿਆਰ ਆ। ਜਿਹੜੇ ਕਬੱਡੀ ਦੇ ਚੰਗੇ ਪਲੇਅਰ ਆ ਉਹ ਬੀਅਰ ਤੱਕ ਵੀ ਨਹੀਂ ਪੀਂਦੇ। ਹੁਣ ਗੋਪੀ ਫਰੰਦੀਪੁਰੀਆ ਉਹ ਚਾਲੀ ਬਤਾਲੀ ਸਾਲ ਦਾ ਹੋ ਗਿਆ, ਪਹਾੜ ਜਿੱਡਾ ਜੁੱਸਾ। ਜੇ ਉਹ ਬੰਦਾ ਮਿਹਨਤ ਕਰਦਾ ਤਾਂ ਤਕੜਾ, ਟੀਕੇ ਲਾ ਕੇ ਅੱਜ ਤੱਕ ਜੀਂਦਾ ਨਾ ਹੁੰਦਾ। ਵੀਹਾਂ ਸਾਲਾਂ 'ਚ ਸ਼ੂਗਰ ਵਾਲਾ ਬੰਦਾ ਟੀਕੇ ਲਾ ਲਾ ਮਰ ਜਾਂਦਾ ਵੀ ਹਾਂ ਸ਼ੂਗਰ ਵਾਲਾ ਟੀਕਾ ਲੱਗਦਾ ਉਹਦੀ ਉਹ ਵੀ ਖਤਮ ਹੋ ਜਾਂਦਾ। ਤੁਸੀਂ ਕਿਹੜੇ ਟੀਕਿਆਂ ਦੀ ਗੱਲ ਕਰਦੇ ਆ? ਘਰ ਖਾਧਾ ਜਾਂਦਾ, ਮਿਹਨਤ ਕੀਤੀ ਜਾਂਦੀ, ਫੇਰ ਐਡੇ ਐਡੇ ਸਰੀਰ ਬਣਦੇ ਆ, ਫੇਰ ਸਰੀਰ ਭਾਫਾਂ ਛੱਡਦੇ ਆ, ਫੇਰ ਗਰਾਊਂਡ 'ਚ ਜਾ ਕੇ ਮਿੱਟੀ ਪੁੱਟੀ ਜਾਂਦੀ, ਟੀਕੇ ਲਾ ਕੇ ਮਿੱਟੀ ਨਹੀਂ ਪੁੱਟੀ ਜਾਂਦੀ। ਗਰਾਊਂਡ 'ਚ ਮਿੱਟੀ ਉਹ ਪੁੱਟੂ, ਥਾਪੀ ਉਹ ਮਾਰੂ ਜਿਹਦੇ ਪੱਟਾਂ ਜਾਨ ਆ ਜਾਂ ਜਿਹਨੇ ਮਿਹਨਤ ਕੀਤੀ ਆ। ਟੀਕੇ ਲਾਉਣ ਵਾਲਾ ਥਾਪੀਆਂ ਨਹੀਂ ਮਾਰ ਸਕਦਾ ਜਾਂ ਟੀਕੇ ਲਾਉਣ ਵਾਲਾ ਬੈਸਟ ਨਹੀਂ ਨਿਕਲ ਸਕਦਾ। ਹੁਣ ਜਿਹੜੇ ਲੋਕ ਨਹੀਂ ਕਬੱਡੀ ਨਾਲ ਜੁੜੇ, ਸਿਰਫ ਰੀਲਾਂ ਹੀ ਦੇਖਦੇ ਆ, ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਕਬੱਡੀ ਪਲੇਅਰ ਬਹੁਤ ਮਿਹਨਤ ਕਰਕੇ, ਇੱਕ ਮਾਪਿਆਂ ਦੀ ਤਪੱਸਿਆ ਨਾਲ, ਖੁਰਾਕਾਂ ਖਵਾ ਕੇ, ਮਿਹਨਤ ਕਰਕੇ ਫੇਰ ਪਲੇਅਰ ਬਣਾਇਆ ਜਾਂਦਾ।
ਤਾਂ ਪਲੇਅਰ ਬਣਦਾ, ਨਸ਼ੇ ਕਰਕੇ ਕੋਈ ਪਲੇਅਰ ਨਹੀਂ ਬਣਦਾ। ਪਲੇਅਰ ਦੀ ਜ਼ਿੰਦਗੀ ਤਾਂ ਸੂਈ ਦੇ ਨੱਕੇ ਤੇ ਖੜੀ ਆ। ਜੇ ਅੱਜ ਗਰਾਊਂਡ 'ਚ ਗਿਆ, ਸੱਟ ਲੱਗ ਗਈ, ਕਿਸੇ ਨੇ ਨਹੀਂ ਪੁੱਛਣਾ, ਕਿਸੇ ਲੱਖੇ ਸਿਧਾਣੇ ਨੇ ਨਹੀਂ ਪੁੱਛਣਾ, ਕਿਸੇ ਸਰਕਾਰ ਨੇ ਨਹੀਂ ਪੁੱਛਣਾ, ਕਿਸੇ ਨੇ ਨਹੀਂ ਪੁੱਛਣਾ। ਤੁਸੀਂ ਪਲੇਅਰਾਂ ਨੂੰ ਚੱਕ ਕੇ ਕਹਿਣ ਲੱਗ ਜਾਂਦੇ ਆ, ਰੱਜਿਆਂ ਨੂੰ ਰਜਾਉਂਦੇ ਆ ਜੀ, ਕੁੜੀਆਂ ਦੇ ਵਿਆਹ ਕਰ ਦਿਓ ਜੀ। ਸਦਕੇ ਕੁੜੀਆਂ ਦੇ ਵਿਆਹ ਕਰੋ, ਸਾਨੂੰ ਕੋਈ ਦੁੱਖ ਨਹੀਂ, ਪਰ ਕਬੱਡੀ ਨੂੰ ਹਰ ਗੱਲ ਨਾਲ ਕੰਪੇਅਰ ਨਾ ਕਰਿਆ ਕਰੋ। ਹੁਣ ਸਾਡੇ ਐਨ ਆਰ I ਭਰਾ ਆਪਣੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਕੱਢ ਕੇ ਕਬੱਡੀ ਵਾਲਿਆਂ ਨੂੰ ਦਿੰਦੇ ਆ। ਜੇ ਕਬੱਡੀ ਵਾਲੇ ਕੁਝ ਚੰਗੇ ਆ, ਮਿਹਨਤ ਕਰਦੇ ਆ, ਉਹ ਤਾਂ ਹੀ ਦਿੰਦੇ ਆ। ਉਹ ਲੋਕਾਂ ਦੇ ਪੁੱਤ ਨਸ਼ੇ ਤੇ ਲਾਉਣ ਨੂੰ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਘੰਟੇ ਕੱਪ ਕੰਮ ਕਰਕੇ ਕਬੱਡੀ ਕੱਪਾਂ ਦੇ ਪੈਸਾ ਨਹੀਂ ਲਾਉਂਦੇ ਵੀ ਹਾਂ ਇਹ ਨਸ਼ਾ ਹੈ ਇਹਦੇ 'ਚ। ਜੇ ਉਹਨਾਂ ਨੂੰ ਪਤਾ ਪੰਜਾਬ ਦੀ ਜਵਾਨੀ ਬਚ ਰਹੀ ਆ, ਪੰਜਾਬ ਦੀ ਮਾਂ ਖੇਡ ਬਚ ਰਹੀ ਆ, ਉਹ ਤਾਂ ਹੀ ਪੈਸੇ ਲਾ ਰਹੇ ਆ, ਨਾ ਕਿ ਟੀਕੇ ਲਾਉਣ ਵਾਲਿਆਂ ਤੇ ਲਾ ਰਹੇ ਆ। ਸੋ ਮੇਰੀ ਆਪਣੇ ਵੀਰ ਨੂੰ ਬੇਨਤੀ ਆ ਕਿ ਐਵੇਂ ਬੇਤੁਕੀਆਂ ਗੱਲਾਂ ਨਾ ਕੀਤੀਆਂ ਜਾਣ। ਕਬੱਡੀ ਸਾਡੀ ਮਾਂ ਖੇਡ ਆ, ਇਹਨੂੰ ਮਾਂ ਖੇਡ ਹੀ ਰਹਿਣ ਦਿੱਤਾ ਜਾਵੇ। ਸਾਨੂੰ ਪਤਾ ਕਿ ਕਬੱਡੀ ਨੂੰ ਕਿਵੇਂ ਬਚਾਉਣਾ ਜਾਂ ਅਸੀਂ ਇਹਦੇ ਲਈ ਕੀ ਕਰ ਰਹੇ ਹਾਂ। ਅਸੀਂ ਖੁਦ ਖੇਡ ਰਹੇ ਹਾਂ, ਨਵੇਂ ਮੁੰਡਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ, ਅਸੀਂ ਕੈਂਪ ਚਲਾ ਰਹੇ ਹਾਂ। ਹੁਣ ਕੰਮੂ ਭਲਵਾਨ ਵਰਗਾ ਤਾਂ ਆਖੇ, ਜਿਹਨੇ ਬਿਨਾਂ ਸਵਾਰਥ ਆਪਣੀ ਜ਼ਿੰਦਗੀ ਦੇ ਤੀਹ ਸਾਲ ਕਬੱਡੀ ਲੇਖੇ ਲਾਤੇ, ਵੀ ਆਪਣਾ ਘਰ ਵੀ ਚਲਾਇਆ, ਜੌਬ ਵੀ ਕੀਤੀ, ਬਿਨਾਂ ਕਿਸੇ ਤੋਂ ਚਵਾਨੀ ਲੈ ਸੌ ਪਲੇਅਰ ਤਿਆਰ ਕਰਤਾ। ਹੁਣ ਕਿਤੇ ਫਤਿਹਾਬਾਦ ਗਰਾਊਂਡ 'ਚ ਆਣ ਕੇ ਸ਼ਾਮਾਂ ਨੂੰ ਦੇਖਿਓ ਵੀ ਕਿੰਨੇ ਮੁੰਡੇ ਪ੍ਰੈਕਟਿਸ ਕਰਦੇ ਆ ਜਾਂ ਕਿੰਨੇ ਨਵੇਂ ਉੱਠਦੇ ਆ। ਜੇ ਨਸ਼ਾ ਹੋਵੇ, ਕੋਈ ਆਪਣਾ ਧੀ ਪੁੱਤ ਗਰਾਊਂਡਾਂ 'ਚ ਨਾ ਭੇਜੇ, ਸਾਰੀ ਦੁਨੀਆ ਸਿਆਣੀ ਹੁੰਦੀ। ਸੋ ਸਿਰਫ ਚੰਦ ਵਿਊਆਂ ਦੀ ਖਾਤਰ ਐਵੇਂ ਕਹੀ ਜਾਣਾ ਕਬੱਡੀ ਵਾਲੇ ਨਸ਼ਾ ਕਰਦੇ, ਜਦੋਂ ਕਿਸੇ ਨੂੰ ਕੋਈ ਗੱਲ ਨਹੀਂ ਲੱਭਦੀ, ਉਹ ਕਹਿੰਦਾ ਵੀ ਕਬੱਡੀ ਵਾਲੇ ਨਸ਼ਾ ਕਰਦੇ। ਸਭ ਤੋਂ ਵੱਧ ਭੰਡੀ ਪ੍ਰਚਾਰ ਕਬੱਡੀ ਦਾ ਉਹ ਕਰਦੇ ਆ ਜਿਨ੍ਹਾਂ ਨੇ ਚਾਰ ਦਿਨ ਕਬੱਡੀ ਖੇਡੀ ਹੁੰਦੀ। ਚਾਰ ਦਿਨ ਸੌਣ ਵਾਲੇ ਡੱਡੂ ਤਾਂ ਨਿਕਲਦੇ ਹੀ ਆ। ਸੋ ਸਾਰਾ ਪੰਜਾਬ ਕਬੱਡੀ ਖੇਡਿਆ। ਪਲੇਅਰ ਉਸ ਨੂੰ ਮੰਨੋ ਜਾਂ ਉਹ ਬੋਲਣ ਦਾ ਹੱਕਦਾਰ ਆ ਵੀ ਜਿਹਨੇ ਕਬੱਡੀ ਖੇਡੀ ਆ। ਸੰਦੀਪ ਲੱਲੀਆਂ, ਲੱਖਾ ਗਾਜੀਪੁਰੀਆ, ਸੋਨੀ ਸਨੇਤ ਜਦੋਂ ਆਉਂਦੇ ਆ ਨਾ, ਅੱਜ ਵੀ ਪੰਜਾਹ ਪੰਜਾਹ ਸਾਲਾਂ ਦੇ ਨੇੜੇ ਆ ਤੇ ਐਂ ਲੱਗਦਾ ਕੋਈ ਮਾਡਲ ਆ ਰਿਹਾ। ਸੋ ਉਹ ਅੱਜ ਵੀ ਮਿਹਨਤ ਕਰਦੇ ਆ। ਅਸੀਂ ਉਹਨਾਂ ਤੋਂ ਕੁਝ ਸਿੱਖਦੇ ਆ, ਉਹਨਾਂ ਨੂੰ ਫੋਲੋ ਕਰਦੇ ਆ ਵੀ ਹਾਂ ਅਸੀਂ ਇਹਨਾਂ ਵਰਗੇ ਬਣਨਾ, ਅਸੀਂ ਨਸ਼ੇੜੀ ਨਹੀਂ ਬਣਨਾ, ਅਸੀਂ ਮਿਹਨਤ ਕਰਨੀ ਆ। ਉਹ ਬੰਦੇ ਅੱਜ ਤੁਸੀਂ ਸਲਮਾਨ ਖਾਨ ਦੇ ਬਰਾਬਰ ਖਿਲਾਰ ਦਿਓ ਤੇ ਜੇ ਕੰਪੀਟੀਸ਼ਨ ਹੋਵੇ ਤਾਂ ਉਹਨੂੰ ਵੀ ਮਾਤ ਪਾਉਂਦੇ ਆ। ਉਹ ਕਬੱਡੀ ਵਾਲੇ ਪਲੇਅਰ ਆ ਸਾਡੇ, ਨਸ਼ੇ ਕਰਨ ਵਾਲੇ ਨਹੀਂ ਆ ਸਾਡੇ। ਮੱਖਣ ਸੰਧੂ ਆ, ਅੰਬਾ ਆ, ਸੁਲਤਾਨ ਆ, ਇਸ ਟਾਈਮ ਟੌਪ ਦੇ ਆ, ਸ਼ੀਲੂ ਆ। ਤੂੰ ਕੋਈ ਕਿਸ ਕਿਸੇ ਨੂੰ ਵੀ ਤੁਸੀਂ ਸਾਬਤ ਕਰ ਦੋ ਵੀ ਇਹ ਨਸ਼ਾ ਕਰਦਾ। ਨਸ਼ਾ ਉਹ ਕਰਦੇ ਜਿਹੜੇ ਵਰਗੇ ਚੰਦ ਦਿਨ ਤੇਰੇ ਵਰਗੇ ਖੇਡੇ ਹੁੰਦੇ ਆ। ਸੋ ਚੰਗਾ ਪਲੇਅਰ ਕੋਈ ਨਸ਼ਾ ਨਹੀਂ ਕਰਦਾ। ਸੋ ਮੇਰੀ ਸਾਰੀ ਕਬੱਡੀ ਫੈਡਰੇਸ਼ਨਾਂ ਨੂੰ ਬੇਨਤੀ ਆ, ਜਾਂ ਹਾਂ ਮੈਂ ਵੀ ਪਹਿਲਾਂ ਨਹੀਂ ਸੀ ਬੋਲਦਾ ਵੀ ਹਾਂ ਕੋਈ ਨਹੀਂ ਬੋਲੋ ਨਾ, ਪਰ ਮੈਂ ਆਪਣੇ ਸਾਰੇ ਕਬੱਡੀ ਵਾਲੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਯਾਰ ਬੋਲੋ, ਦੁਨੀਆ ਨੂੰ ਦੱਸੋ, ਸਾਰੇ ਸੋਸ਼ਲ ਮੀਡੀਆ ਯੂਜ਼ ਕਰੋ, ਲੋਕਾਂ ਨੂੰ ਦੱਸੋ ਵੀ ਅਸੀਂ ਨਸ਼ਾ ਨਹੀਂ ਕਰਦੇ, ਅਸੀਂ ਕਬੱਡੀ ਖੇਡਦੇ ਹਾਂ। ਛੇ ਛੇ ਫੁੱਟ ਦੇ ਸਰੀਰ ਅਸੀਂ ਐਵੇਂ ਨਹੀਂ ਸਾਂਭੇ ਹੋਏ, ਜੇ ਖੁਰਾਕ ਖਾਂਦੇ ਹਾਂ, ਮਿਹਨਤ ਕਰਦੇ ਹਾਂ ਤਾਂ ਸਾਂਭੇ ਹੋਏ ਆ। ਜਦੋਂ ਕੋਈ ਮੁੱਦਾ ਨਹੀਂ ਲੱਭਿਆ, ਉਦੋਂ ਚੱਕ ਕੇ ਤੁਸੀਂ ਕਬੱਡੀ ਵਾਲਿਆਂ ਨੂੰ ਫੜ ਲਓ। ਲੱਖਾ ਸਿਧਾਣਾ ਜੀ, ਪੰਜਾਬ 'ਚ ਚਿੱਟਾ ਵਿਕ ਰਿਹਾ, ਉਹਦੇ ਖਿਲਾਫ ਬੋਲੋ, ਜਵਾਨੀ ਬਚਾਓ। ਗੁੜ ਵਾਲੀਆਂ ਟਰਾਲੀਆਂ ਫੜ ਕੇ ਪੰਜਾਬ ਨਹੀਂ ਬਚਣਾ, ਚਿੱਟੇ ਵਾਲੇ ਫੜੋ। ਸੋ ਕਬੱਡੀ ਨੂੰ ਐਵੇਂ ਬਦਨਾਮ ਨਾ ਕਰੋ, ਸਾਡੀ ਮਾਂ ਖੇਡ ਇਹਨੂੰ ਮਾਂ ਖੇਡ ਹੀ ਰਹਿਣ ਦਿਓ।
ਤਾਂ ਕਿ ਜੋ ਸਾਡੇ ਪੰਜਾਬ ਦੇ ਲੋਕ ਆ ਆਪਣੀ ਮਾਂ ਖੇਡ ਨਾਲ ਜੁੜਨ। ਐਵੇਂ ਤੁਹਾਡੀਆਂ ਝੂਠੀਆਂ ਗੱਲਾਂ 'ਚ ਆਣ ਕੇ ਕੋਈ ਇਹ ਨਾ ਆਖੇ ਕਿ ਮੈਂ ਹਾਂ ਆਪਣਾ ਬੱਚਾ ਕਬੱਡੀ ਨਹੀਂ ਖਿਡਾਉਣੀ। ਮੇਰੇ ਦੋ ਬੱਚੇ ਆ, ਮੈਂ ਕਹਿੰਦਾ ਵੀ ਉਹ ਰੱਜ ਕੇ ਕਬੱਡੀ ਖੇਡਣ ਯਾਰ। ਮੈਂ ਆ ਮੈਂ ਵੀ ਕਹਿੰਦਾ ਮੈਂ ਰੱਜ ਕੇ ਕਬੱਡੀ ਖੇਡੂੰਗਾ, ਜਦੋਂ ਤੱਕ ਸਰੀਰ ਸਾਥ ਦਿੰਦਾ ਖੇਡਾਂਗੇ, ਮਿਹਨਤ ਕਰਾਂਗੇ। ਸਾਨੂੰ ਸਾਰਾ ਕੁਝ ਕਬੱਡੀ ਨੇ ਦਿੱਤਾ ਸੀ। ਆਮ ਘਰਾਂ ਦੇ ਜਵਾਕ ਸੀਗੇ, ਸਾਡੀਆਂ ਛੱਤਾਂ ਬਾਲਿਆਂ ਵਾਲੀਆਂ ਸੀ। ਅੱਜ ਜੇ ਸਾਡੇ ਘਰਾਂ 'ਚ ਗੱਡੀਆਂ, ਉਹ ਕਬੱਡੀ ਦੀ ਦੇਣ ਆ। ਅਸੀਂ ਕਬੱਡੀ ਦਾ ਦੇਣ ਮਰ ਕੇ ਵੀ ਨਹੀਂ ਚੁਕਾ ਸਕਦੇ। ਸੋ ਇਹਦੇ ਖਿਲਾਫ ਕੋਈ ਮਾੜਾ ਬੋਲੇ, ਇਹਨੂੰ ਕੋਈ ਬਦਨਾਮ ਕਰੇ, ਉਹ ਅਸੀਂ ਨਹੀਂ ਸਹਿ ਸਕਦੇ। ਲੋਕ ਸੋਚਦੇ ਕਬੱਡੀ ਵਾਲੇ ਬੋਲਦੇ ਨਹੀਂ, ਤਾਂ ਨਹੀਂ ਬੋਲਦੇ। ਯਾਰ ਅਸੀਂ ਸੋਚਦੇ ਹਾਂ ਵੀ ਚਿੱਕੜ 'ਤੇ ਰੋੜਾ ਕਿਉਂ ਮਾਰਨਾ, ਛੱਡ ਯਾਰ ਛੱਡ, ਆਪਣੀ ਮਿਹਨਤ ਕਰੋ, ਕਿਉਂ ਟਾਈਮ ਵੇਸਟ ਕਰਨਾ। ਪਰ ਇਹ ਲੋਕ ਸਾਨੂੰ ਬੋਲਣ ਲਈ ਮਜਬੂਰ ਕਰਦੇ ਆ ਕਿ ਤੁਸੀਂ ਬੋਲੋ। ਮੈਂ ਲੱਖੇ ਸਿਧਾਣੇ ਨੂੰ ਓਪਨ ਚੈਲੰਜ ਕਰਦਾ ਵੀ ਮੈਂ ਟੈਸਟ ਕਰਾਉਣ ਨੂੰ ਤਿਆਰ ਆ ਵੀਰ ਮੇਰਾ, ਤੂੰ ਜਦੋਂ ਕਵੇਂ, ਜਿੱਥੇ ਕਵੇਂ, ਡਰੱਗ ਟੈਸਟ, ਡੋਪ ਟੈਸਟ ਕਰਨ ਨੂੰ ਤਿਆਰ ਆ। ਤੂੰ ਟੌਪ ਵਾਲੇ ਜਿੱਦਾਂ ਟੋਰਾਂਟੋ ਸੀਜ਼ਨ ਦੇ ਪੰਜ ਟੌਪ ਵਾਲੇ ਚੱਕ ਲਾ, ਉਹ ਵੀ ਟੈਸਟ ਕਰਾਉਣ ਨੂੰ ਤਿਆਰ ਆ। ਹੁਣ ਜਿਹੜਾ ਤੇਰੇ ਵਰਗਾ ਚਾਰ ਦਿਨ ਖੇਡਿਆ, ਨਸ਼ੇ ਕਰੀ ਜਾਂਦਾ, ਉਹਦੇ ਖਿਲਾਫ ਅਸੀਂ ਕੀ ਕਰ ਸਕਦੇ ਹਾਂ? ਅਸੀਂ ਪਲੇਅਰਾਂ ਦੀ ਸਫਾਈ ਦੇ ਸਕਦੇ ਹਾਂ, ਸਪੇਅਰਾਂ ਦੀ ਨਹੀਂ। ਹਰ ਪੰਜਾਬ ਦਾ ਹਰ ਬੰਦਾ ਕਬੱਡੀ ਖੇਡਿਆ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਕਬੱਡੀ ਦਾ ਪਲੇਅਰ ਆ। ਸੋ ਜਿਹੜੇ ਪਲੇਅਰ ਆ ਉਹ ਮਿਹਨਤ ਕਰਕੇ ਬਣਦੇ ਆ, ਨਾ ਕਿ ਨਸ਼ਾ ਕਰਕੇ। ਸੋ ਮੇਰੀ ਹੱਥ ਜੋੜ ਕੇ ਲਾਸਟ 'ਚ ਇਹੀ ਬੇਨਤੀ ਮੇਰੇ ਵੀਰ ਨੂੰ ਵੀ ਤੁਸੀਂ ਇੱਦਾਂ ਦੀ ਬਿਆਨਬਾਜ਼ੀ ਨਾ ਕਰਿਆ ਕਰੋ, ਤੁਸੀਂ ਕਬੱਡੀ ਜਗਤ ਦੀ ਬਦਨਾਮੀ ਨਾ ਕਰੋ। ਸਾਨੂੰ ਕਬੱਡੀ ਦਾ ਬਹੁਤ ਫਿਕਰ ਆ, ਅਸੀਂ ਕਬੱਡੀ ਬਚਾਵਾਂਗੇ, ਸਾਡਾ ਤੁਹਾਡੇ ਨਾਲ ਵਾਅਦਾ। ਤੇ ਇਸ ਕਰਕੇ ਮੈਂ ਸਾਰੀਆਂ ਕਬੱਡੀ ਫੈਡਰੇਸ਼ਨ ਨੂੰ ਬੋਲ ਕੇ ਅਪੀਲ ਕਰਦਾ ਕਿ ਲੱਖੇ ਸਿਧਾਣੇ ਦੇ ਇਸ ਵਿਵਾਦਿਤ ਬਿਆਨ ਖਿਲਾਫ ਸਾਰੇ ਬੋਲੋ, ਤਾਂ ਜੋ ਅੱਗੇ ਤੋਂ ਕੋਈ ਇੱਦਾਂ ਦੀ ਗੰਦੀ ਹਰਕਤ ਨਾ ਕਰ ਸਕੇ। ਸੋ ਆਖਰੀ ਵਿੱਚ ਸਾਰੇ ਦਰਸ਼ਕਾਂ ਨੂੰ ਮੇਰੀ ਇਹੀ ਅਪੀਲ ਆ ਕਿ ਕੋਈ ਕਬੱਡੀ ਪਲੇਅਰ ਨਸ਼ਾ ਨਹੀਂ ਕਰਦਾ। ਜਿਹੜਾ ਪਲੇਅਰ ਆ ਤੇ ਜਿਹੜੇ ਲੱਖੇ ਸਿਧਾਣੇ ਵਰਗੇ ਪਲੇਅਰ ਉਹ ਕਰਦੇ ਹੋਣਗੇ, ਉਹਨਾਂ 'ਚ ਜਾਨ ਆ ਜਾਂਦੀ ਹੋਊ, ਟੀਕੇ ਲਾ ਕੇ ਉਹ ਕੰਧਾਂ 'ਚ ਟੱਕਰਾਂ ਮਾਰਦੇ ਹੋਣਗੇ। ਅਸੀਂ ਸਵੇਰੇ ਚਾਰ ਵਜੇ ਉੱਠ ਕੇ ਮਿਹਨਤ ਕਰਦੇ ਹਾਂ, ਅਸੀਂ ਸ਼ਾਮ ਨੂੰ ਮਿਹਨਤ ਕਰਦੇ ਹਾਂ, ਸਾਨੂੰ ਸਾਡੇ ਪੱਟਾਂ ਤੇ ਮਾਣ ਆ, ਸਾਨੂੰ ਸਾਡੀ ਹਿੱਕ ਤੇ ਮਾਣ ਆ, ਅਸੀਂ ਤਾਂ ਥਾਪੀਆਂ ਮਾਰਦੇ ਹਾਂ ਗਰਾਊਂਡਾਂ 'ਚ। ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਇਹੋ ਜਿਹੇ ਬਿਆਨ ਦੇਣ ਵਾਲੇ ਲੋਕਾਂ ਤੋਂ ਦੂਰ ਰਹੋ, ਤਾਂ ਜੋ ਇਹ ਚੰਦ ਵਿਊਆਂ ਦੀ ਖਾਤਰ ਐਵੇਂ ਕਿਸੇ ਨੂੰ ਬਦਨਾਮ ਨਾ ਕਰਨ। ਆਖਰੀ 'ਚ ਮੈਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, thank you ਜੀ।